ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀਓ, ਬੀੜੇ ਮਹੱਲੇ ਤੋਂ ਆਏ ਵੀਰ ਭੈਣ ਭਰਾ, ਪਰਮੇਸ਼ਰ ਨੇ ਇੱਕ ਥਾਂ ਦੇ ਬਾਣੀ 'ਚ ਲਿਖਾਇਆ, ਜਦੋਂ ਕੋਈ ਬਾਹਰ ਦਾ ਵੀਰ ਭੈਣ ਭਰਾ ਆ ਕੇ ਨਮਸਕਾਰ ਕਰਦਾ ਹੈ, ਮੈਨੂੰ ਵੀ ਉਸ ਤੇ ਬਹੁਤ ਮੋਹ ਆਉਂਦਾ ਹੈ। ਜਿਵੇਂ ਵੀਰ ਨੇ ਦੱਸਿਆ ਕਿ ਮੈਂ ਕਿਸੇ ਨੂੰ ਬੁਰਾ ਨਹੀਂ ਕਿਹਾ, ਬਟ ਉਹ ਥੋੜ੍ਹੇ ਜਿਹੇ ਭਟਕ ਗਏ, ਤੇ ਜਦੋਂ ਉਹ ਭੁੱਲੇ ਭਟਕੇ ਮੇਰੇ ਚਰਨਾਂ 'ਚ ਆ ਕੇ ਮੈਨੂੰ ਨਮਸਕਾਰ ਕਰ ਜਾਂਦੇ ਨੇ, ਤੇ ਮੈਨੂੰ ਵੀ ਬਹੁਤ ਮੋਹ ਆਉਂਦਾ ਉਹਦੇ ਨਾਲ। ਸੋ ਇਹ ਰੀਤੀ ਸਾਰੀ ਸੰਸਾਰ ਨੂੰ ਅਪਣਾਉਣੀ ਪੈਣੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪ੍ਰਮਾਤਮਾ ਨੇ ਕਲਯੁਗ ਦੀ ਜੜ੍ਹ ਪੱਟ ਕੇ ਸਤਯੁਗ ਦਾ ਮਾਣ ਵਧਾਇਆ ਮਾਤ ਲੋਕ ਦੇ ਵਿੱਚ, ਔਰ ਸਾਰੇ ਆਪ ਜੀ ਨੂੰ ਜਬਰੀ ਭਗਤ ਬਣਾ ਕੇ ਚਿੱਟੇ ਕੱਪੜਿਆਂ ਦਾ ਜਿਹੜਾ ਉਹ ਮਾਣ ਬਖਸ਼ਿਆ। ਚਿੱਟੇ ਕੱਪੜਿਆਂ ਦੇ ਬਾਰੇ ਆਪ ਜੀ ਨਾਲ ਥੋੜ੍ਹਾ ਜਿਹਾ ਆਪਾਂ ਮੈਂ ਲੇਖ ਸਾਂਝਾ ਕਰਾਂਗਾ ਕਿ ਪਰਮੇਸ਼ਰ ਨੇ ਹਰਬਾਣੀ ਦੇ ਵਿੱਚ ਇਹ ਗੱਲ ਦੱਸੀ ਹੈ ਕਿ ਚਿੱਟੇ ਵਸਤਰਾਂ ਨੂੰ ਹੱਥ ਲਾਉਣ ਤੋਂ ਪਹਿਲਾਂ ਤੁਸੀਂ ਪੰਜ ਜਗਾਰੇ ਜ਼ਰੂਰ ਲਾਉਣੇ। ਚਿੱਟੇ ਵਸਤਰ ਜਾਂ ਤੁਸੀਂ ਨੂੰ ਆਪਣੇ ਤਨ ਨੂੰ ਸੁਹਾਉਣੇ ਆ ਤਾਂ ਪੰਜ ਜਗਾਰੇ ਜ਼ਰੂਰ ਲਾਇਓ, ਇਹ ਕਦੇ ਭੁੱਲਿਓ ਨਾ। ਇਹ ਹੁਕਮ ਹੈ ਪਰਮਾਤਮਾ ਦਾ। ਮੈਂ ਦੇਖਿਆ ਨਾ ਕਈ ਜਗ੍ਹਾ ਵੀ ਸਤਸੰਗ ਜਾਣਾ ਹੁੰਦਾ, ਫਟਾਫਟ ਪ੍ਰੈਸ ਕੀਤੇ ਤੇ ਚਲੋ ਜੀ, ਇਸ ਤਰ੍ਹਾਂ ਨਾ ਕਰਿਆ ਕਰੋ। ਪੰਜ ਜਗਾਰੇ ਜਿਹੜੇ ਚਿੱਟੇ ਕੱਪੜੇ ਪਾਉਣ ਵੇਲੇ ਜ਼ਰੂਰ ਲਾਇਆ ਕਰੋ। ਇਹ ਪਰਮੇਸ਼ਰ ਨੇ ਰੀਤੀ ਅਪਣਾਈ ਸੀ। ਕਿੱਥੇ ਤਿੰਨ ਦਿਨ ਤੁਹਾਡਾ ਪ੍ਰਮਾਤਮਾ ਭੀਖ ਮੰਗਦਾ ਰਿਹਾ, ਜਿਵੇਂ ਗੋਬਿੰਦ ਪਾਤਸ਼ਾਹ ਜੀ ਨੇ ਭੀਖ ਮੰਗੀ ਸੀ ਅਨੰਦਪੁਰ ਸਾਹਿਬ ਵਿਖੇ ਕਿ ਮੈਨੂੰ ਪੰਜ ਸਿਰਾਂ ਦੀ ਲੋੜ ਹੈ, ਉਸ ਵੇਲੇ ਕੋਈ ਵੀ ਉੱਠ ਕੇ ਅੱਗੇ ਨਾ ਆਇਆ। ਇਸ ਵੇਲੇ ਵੀ ਪ੍ਰਮਾਤਮਾ ਨੇ ਫਿਰ ਬੁੱਗੇ ਤਿੰਨ ਦਿਨ ਉਹ ਪ੍ਰਮਾਤਮਾ ਭੀਖ ਮੰਗਦਾ ਰਿਹਾ ਕਿ ਬੱਚੇ ਮੇਰੀ ਝੋਲੀ 'ਚ ਪਾ ਦਿਓ, ਤੇ ਸੁਰਤਾ ਸਿੰਘ ਵਰਗੇ ਨੇ ਕਿਹਾ ਕਿ ਅਸੀਂ ਤੇਰੇ ਵਾਸਤੇ ਨਹੀਂ ਬੱਚੇ ਰੱਖੇ ਹੈਗੇ।
ਕਿਸੇ ਨੂੰ ਪਤਾ ਨਹੀਂ ਸੀ ਕਿ ਉਹ ਪ੍ਰਮਾਤਮਾ ਨੇ ਜਿਹੜੇ ਨੇ ਬੱਚਿਆਂ ਦੀ ਜਿਹੜੇ ਸਰੀਰ ਛਡਾਏ ਸੀ, ਸਾਹਿਬਜ਼ਾਦਾ ਮਨਜੀਤ ਸੱਤ ਮਹੀਨੇ ਤਿੰਨ ਦਿਨ ਦੀ ਜਿਹੜੀ ਦੇਹ ਛਡਾਈ ਸੀ, ਉਹ ਇਸੇ ਕਰਕੇ ਛਡਾਈ ਸੀ। ਪਹਿਲਾਂ ਹੀ ਚਿੱਟਾ ਵਸਤਰ ਦਾ ਮਾਨ ਹੀ ਉਹ ਬੱਚੇ ਨੂੰ ਪਹਿਨਾਇਆ। ਔਰ ਮਾਤਾ ਰਣਜੀਤ ਕੌਰ ਨੂੰ ਜਿਸ ਦਿਨ ਸ਼ਹੀਦੀ ਹੋਈ ਬੱਚੇ ਦੀ ਸੰਸਕਾਰ ਹੋਣਾ ਸੀ, ਮਾਂ ਨੂੰ ਸੂਹੇ ਕੱਪੜੇ ਪਵਾਏ ਸੀ ਅਕਾਲ ਪੁਰਖ ਨੇ। ਸੂਹੇ ਕੱਪੜੇ ਪਵਾਏ ਸੀ ਮਾਂ ਨੂੰ, ਰੋਣ ਦੀ ਰੀਤੀ ਬੰਦ ਕੀਤੀ ਸੀ ਔਰ ਆਪ ਜੀ ਨੂੰ ਇਹ ਚਿੱਟੇ ਵਸਤਰਾਂ ਦਾ ਮਾਨ ਬਖਸ਼ਿਆ। ਜਦੋਂ ਇਹ ਸ੍ਰਿਸ਼ਟੀ ਦੀ ਰਚਨਾ ਹੋਈ ਸੀ, ਵਿਸ਼ਨੂੰ ਬ੍ਰਹਮਾ ਮਹੇਸ਼ ਨੂੰ ਪ੍ਰਮਾਤਮਾ ਨੇ ਉਸ ਵੇਲੇ ਉਹਨਾਂ ਤਿੰਨਾਂ ਨੂੰ ਇਹ ਵਿਖਾਇਆ ਸੀ, ਇਹ ਚਿੱਟੀ ਧਾਰ ਨੂੰ ਚੰਗੀ ਤਰ੍ਹਾਂ ਵੇਖ ਲਓ, ਕਲਯੁਗ ਦੇ ਅੰਤ ਵਿੱਚ ਮੈਂ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਤੋਂ ਬਾਅਦ ਆ ਕੇ ਮੈਂ ਭਗਤ ਫੁਲਵਾੜੀ ਹੈ ਜਿਹੜੀ ਇਹ ਮੈਂ ਪੈਦਾ ਕਰਾਂਗਾ। ਉਸ ਵੇਲੇ ਤੁਹਾਡੇ ਤਿੰਨਾਂ ਦੀ ਪਦਵੀ ਨੂੰ ਹਟਾ ਕੇ ਇਹ ਮੈਂ ਪਦਵੀਆਂ ਉਸ ਵੇਲੇ ਕਾਇਮ ਕਰ ਦਿਆਂਗਾ। ਸੋ ਲਿਖਤ ਸੋਲਾਂ ਮੱਘਰ ਕੱਲ੍ਹ ਹੀ ਦਿਹਾੜਾ ਬੀਤਿਆ, ਹਰ ਭਗਤ ਦੁਆਰਾ ਜੇਠੂਵਾਲ ਉਹ ਮਨਾਇਆ ਗਿਆ। ਇਹ ਦੋ ਹਜ਼ਾਰ ਦਸ ਬਿਕਰਮੀ ਪਿੰਡ ਜੇਠੂਵਾਲ ਜ਼ਿਲ੍ਹਾ ਅੰਮ੍ਰਿਤਸਰ ਸਵੇਰੇ ਅੱਠ ਵਜੇ ਕਾਕਾ ਮਨਜੀਤ ਸਿੰਘ ਜੀ ਦੇ ਅੰਤਿਮ ਸੰਸਕਾਰ ਦੇ ਨਿਮਿਤ ਵਿਹਾਰ ਹੋਇਆ। ਵਿਹਾਰ ਹੋਇਆ, ਉਹ ਵਿਹਾਰ ਕਿਹਨੇ ਕੀਤਾ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਆਪਣੀ ਹੱਥੀਂ ਵਡਿਆਈ ਦਿੱਤੀ ਉਸ ਬੱਚੇ ਨੂੰ। ਲਿਖਤ ਕੀ ਕਹਿੰਦੀ ਆ? ਗ੍ਰੰਥ ਨੰਬਰ ਤਿੰਨ ਦੀ ਲਿਖਤ ਹਰ ਸੰਗਤ ਜੀ ਉਹ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸ੍ਰਿਸ਼ਟ ਸੁਭਾਈ ਵਿੱਚੋਂ ਲੱਭਾ ਇੱਕ ਸੱਚਾ ਲਾਲ। ਇੱਕ ਮਿਲਿਆ ਸੱਚਾ ਲਾਲ, ਮੰਗਿਆ ਸੀ ਕਿਸੇ ਨੇ ਦਿੱਤਾ ਹੀ ਨਹੀਂ। ਹਾਜ਼ਰ ਸੀ ਉਸ ਵੇਲੇ, ਅਸੀਂ ਵੀ ਹਾਜ਼ਰ ਸੀ, ਸਾਡੇ ਮਾਂ-ਬਾਪ ਹਾਜ਼ਰ ਸੀ ਉਸ ਵੇਲੇ। ਸੱਚਾ ਲਾਲ ਲਿਆ ਚੁਣ, ਸ੍ਰਿਸ਼ਟ ਸੁਭਾਈ ਛਾਣ ਪੁਣ। ਪੂਣੀ ਚ ਛਾਣਦੇ ਆ ਨਾ ਅਸੀਂ, ਦੁੱਧ ਮਲਾਈਆਂ ਵਗੈਰਾ ਪੱਤੀਆਂ ਪੁੱਤੀਆਂ ਛਾਣਦੇ ਆ, ਉਹ ਛਾਣ ਕੇ ਫਿਰ ਉਹ ਸੱਚਾ ਲਾਲ ਜਿਹੜਾ ਉਹ ਚੁਣਿਆ ਪ੍ਰਮਾਤਮਾ ਨੇ। ਕਵਣ ਜਾਣੇ ਪ੍ਰਭ ਤੇਰੇ ਗੁਣ, ਸ੍ਰਿਸ਼ਟ ਸੁਭਾਈ ਅੰਤ ਮਿਲੇ ਕਣ ਸੁਣ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰਮੁਖ ਆਪਣੀ ਗੋਦ ਉਠਾਏ ਚੁਣ ਚੁਣ। ਗੁਰਮੁਖ ਗੋਦੀ ਲੈ ਚੁਣ ਚੁਣ, ਸੱਚਾ ਲਾਲ ਵਾਲ ਅਵਲੜਾ। ਅੱਜ ਚੱਲਿਆ ਇੱਕ ਇਕੱਲੜਾ, ਪ੍ਰਭ ਅਵਿਨਾਸ਼ੀ ਜਿਸ ਦੇ ਦਰ ਅੱਗੇ ਖਲੜਾ। ਆਪੇ ਬੰਨੇ ਤੇਰੇ ਸੰਗ ਆਪਣਾ ਸਾਚਾ ਪਲੜਾ। ਦਰਗਾਹ ਸਾਚੀ ਸੱਚ ਦਰ ਦੁਆਰੇ ਅੱਗੇ ਖਲੜਾ। ਮਾਤ ਲੋਕ ਰਹਿਣਾ ਝੂਠੇ ਲਾਰੇ, ਪ੍ਰਭ ਸਾਚੇ ਦੀ ਛਤਰ ਛਾਇਆ ਹੇਠ ਪਲਣਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਖੜ ਸਾਚੇ ਕਰਦੇ ਕਰਦੇ ਕੇ ਵਰ ਪੂਰੀ ਇੰਦਰ ਵਿੱਚ ਘਾਲਣਾ। ਇੰਦਰਪੁਰੀ ਜਾ ਕੇ ਵੇਖ, ਇੰਦ ਦਾ ਇੰਦਰਲੋਕ ਦਾ ਮਾਣ ਬਖਸ਼ਿਆ ਬੱਚੇ ਨੂੰ।
ਪ੍ਰਭ ਅਬਿਨਾਸ਼ੀ ਕੀ ਰਿਹਾ ਭੇਖ। ਧੰਨ ਧੰਨ ਤੇਰੀ ਕਮਾਈ ਵਡਿਆਈ ਲਿਖਾਈ ਧੁਰ ਦਰਗਾਹੋਂ ਲੇਖ। ਧੰਨ ਧੰਨ ਤੇਰੀ ਜਨੋਂਦੀ ਮਾਈ, ਜਾਂਦੀ ਵਾਰ ਤੈਨੂੰ ਨੇਤਰ ਲੈ ਪੇਖ। ਤੇਰੀ ਮਾਤਾ ਜਾਂਦੀ ਵਾਰ ਤੈਨੂੰ ਲੈ ਪੇਖ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੀ ਹੱਥੀਂ ਲਿਖੇ ਤੇਰਾ ਸਾਚਾ ਲੇਖ। ਉਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਿਹਦੇ ਪਿੱਛੇ ਤੁਸੀਂ ਡਾਂਗਾਂ ਚੁੱਕ ਲਈਆਂ, ਸੋਟੇ ਚੁੱਕ ਲਏ, ਉਹ ਨਿਰਗੁਣ ਨਿਰੰਕਾਰ ਤੁਹਾਡੇ ਹੱਥੀਂ ਲੇਖ ਲਿਖ ਕੇ ਗਿਆ। ਹੱਥੀਂ ਲਿਖੇ ਲੇਖ, ਲਿਖੇ ਲਿਖੇ ਰੇਖ ਵਣ ਲਖਾਰੀ, ਤਿੰਨ ਦਿਨ ਮੰਗਦਾ ਰਿਹਾ ਭੀਖ ਵਣ ਵਣ ਭਿਖਾਰੀ। ਉਹ ਭਗਵਾਨ ਤੁਹਾਡਾ ਤੁਹਾਡੇ ਕੋਲੋਂ ਤਿੰਨ ਦਿਨ ਉਹ ਭੀਖ ਮੰਗਦਾ ਰਿਹਾ ਸੀ। ਵਣ ਵਣ ਭਿਖਾਰੀ, ਕਿਸੇ ਨਾ ਪਾਈ ਸਾਚੀ ਸਾਰੀ। ਪ੍ਰਭ ਅਵਿਨਾਸ਼ੀ ਕੀ ਵਰਤੇ ਕਾਰੀ। ਕਿਉ ਬਣੇ ਮਾਲਣ ਸਿਰ ਉਠਾਈ ਫਿਰਦਾ ਫੁੱਲਾਂ ਖਾਰੀ। ਕਿਉ ਬੰਨੇ ਸਿਰ ਸੇਰੇ ਕੱਲ ਦਵਾਏ ਫੇਰੇ। ਅੱਖੀਂ ਅੱਖੀਂ ਵੇਖੇ ਵੇਲਾ ਆਇਆ ਨੇੜੇ, ਆਪਣੇ ਹੱਥੀਂ ਚਾਰ ਦਵਾਏ ਗੇੜੇ, ਝੂਠੇ ਜਗਤ ਮੁਕਾਏ ਝੇੜੇ। ਜਾ ਪੁੱਤ ਸਾਚੇ, ਜਾ ਪੁੱਤ ਸਾਚੇ, ਸੁਤ ਵਸ ਜਾਈ ਖੁੱਲੇ ਵਿਹੜੇ। ਇਹ ਝੂਠਾ ਸੰਸਾਰ ਛੱਡ ਪੁੱਤ, ਤੂੰ ਕਿੱਥੇ ਵਸ ਜਾ ਜਾ ਕੇ, ਉਹ ਖੁੱਲੇ ਵਿਹੜੇ 'ਚ ਜਾ ਕੇ ਵਸ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਤੇਰੇ ਆਪੇ ਕਰੇ ਨਵੇੜੇ, ਆਪੇ ਕੀਆ ਕਲ ਸਿਆਪਾ। ਪ੍ਰਭ ਕਾ ਖੇਲ ਕਿਸੇ ਨਾ ਜਾਤਾ, ਨਾ ਕੋਈ ਪੀੜ ਨਾ ਕੋਈ ਤਾਪਾ। ਜੋ ਕੁਛ ਕਰੇ ਸੋ ਆਪੇ ਆਪਾ, ਨਾ ਕੋਈ ਮਾਈ ਤੇ ਨਾ ਕੋਈ ਬਾਪਾ, ਨਾ ਕੋਈ ਭਾਈ ਨਾ ਕੋਈ ਭੈਣ ਨਾ ਕੋਈ ਸਾਕਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੇ ਘਰ ਲੈ ਚਲਿਆ, ਆਪਣੀ ਗੋਦ ਉਠਾਏ ਛੋਟਾ ਕਾਕਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪੇ ਲੈ ਚਲਿਆ, ਉਹ ਗੋਦੀ ਉਠਾਇਆ ਛੋਟਾ ਕਾਕਾ। ਕੋਈ ਨਹੀਂ ਦੱਸਿਆ ਪਰਮਾਤਮਾ ਨੇ, ਕੋਈ ਭੈਣ ਸਕਾ ਤੇ ਕੋਈ ਨਹੀਂ ਸੰਸਾਰ ਦੇ ਵਿੱਚ, ਜਾ ਤੂੰ ਉੱਥੇ ਜਾ ਕੇ ਬਸ। ਚਲੋ ਅੱਗੇ ਚਲੀਏ। ਛੋਟਾ ਕਾਕਾ ਲਾਲ ਦੁਲਾਰਾ, ਸਰਬ ਜੀਆਂ ਨੂੰ ਲੱਗੇ ਪਿਆਰਾ। ਛੋਟਾ ਬੱਚਾ ਸਰਬ ਜੀਆਂ ਨੂੰ ਲੱਗੇ ਪਿਆਰਾ। ਮਾਤ ਪਿਤਾ ਭੈਣ ਭਾਈਆਂ ਹਿੱਤ ਅਪਰਪਾਰਾ। ਸਾਰੇ ਪਿਆਰ ਕਰ ਰਹੇ ਨੇ, ਹਿੱਤ ਪਿਆਰ ਕਰਨਾ, ਅਪਰ ਅਪਾਰਾ। ਨਾ ਕੋਈ ਵਿਛੋੜਾ ਸਕੇ ਇੱਕ ਦੂਜੇ ਦਾ ਚਿੱਤ, ਵੰਦਨ ਵਧਾ ਜਗਤ ਗਵਾਰਾ। ਪ੍ਰਭ ਅਵਿਨਾਸ਼ੀ ਏਕਾ ਸਾਚਾ ਮਿੱਤ, ਜਿਹੜਾ ਚੱਲੇ ਸੰਗ ਧੁਰ ਦਰਬਾਰਾ। ਉਹ ਇੱਕ ਪ੍ਰਮਾਤਮਾ ਹੀ ਹਾ ਜਿਹੜਾ ਉਹ ਪ੍ਰਭ ਅਵਿਨਾਸ਼ੀ ਹੈ, ਜਿਹੜਾ ਜਿਹੜਾ ਸਦਾ ਸੰਗ ਨਾਲ ਚੱਲਦਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਿਹਕਲੰਕ ਨਰਾਇਣ ਨਰ ਅਵਤਾਰਾ, ਜਿਸ ਨੂੰ ਕੋਈ ਕਲੰਕ ਨਹੀਂ। ਨਿਹਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਨਰਾਇਣ ਨਰ ਅਵਤਾਰਾ, ਉਠ ਲਾਲ ਜਗਤ ਪਿਆਰਿਆ, ਆਪਣੀ ਮਾਤਾ ਦੇ ਨੇਤਰ ਚੰਦ ਸਿਤਾਰਿਆ, ਚੰਦ ਸਿਤਾਰਿਆ। ਪ੍ਰਭ ਅਬਿਨਾਸ਼ੀ ਤੈਨੂੰ ਸਾਚੇ ਝੂਲੇ ਆਪ ਝੁਲਾ ਰਿਹਾ। ਕਲਯੁਗ ਜੀਵ ਰਹੇ ਭੁੱਲੇ, ਅੰਤਮ ਕੋਈ ਨਾ ਕਿਸੇ ਅਟਕਾਰਿਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਾਚੇ ਰਾਹ ਪਾਰਿਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਾਚੇ ਰਾਹ ਪਾਰਿਆ। ਉਠ ਚੜ ਸਾਚੀ ਘੌੜੀ ਘੌੜੀ, ਮਾਤ ਪਿਤਾ ਅਜੇ ਨਾ ਵੰਡੀ ਤੇਰੀ ਸਾਚੀ ਲੋਹੜੀ। ਹਲੇ ਤੇ ਤੇਰੀ ਬੱਚਿਆ ਲੋਹੜੀ ਵੀ ਨਹੀਂ ਮਾਂ ਬਾਪ ਨੇ ਵੰਡੀ। ਸਿੰਘ ਪਾਲ ਕੋਲ ਛੇਤੀ ਵੌੜੀ, ਰਸਤੇ ਪੈ ਜਾਏ ਜਾਈ ਦੌੜੀ ਦੌੜੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪੇ ਆਪੇ ਖਿੱਚ ਚੜਾਏ ਸਾਚੀ ਪੌੜੀ। ਉਠ ਲਾਲ ਮਾਂ ਦੇ ਜਾਏ, ਦਰਗਾਹ ਸਾਚੀ ਤੇਰੀ ਲੱਗੀ ਨਾਏ। ਪ੍ਰਭ ਆਪ ਵਹਾਏ, ਪ੍ਰਭ ਆਪ ਵਹਾਏ, ਪ੍ਰਭ ਆਪ ਵਹਾਏ ਸਾਚੇ ਥਾਏ, ਜਿੱਥੇ ਕੋਈ ਨਹੀਂ ਜਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੋ ਸਰੂਪ ਅਗੰਮ ਅਥਾਏ। ਸੱਚ ਪੁੱਤ ਹਰ ਘੌੜੀ ਚਾੜਾ, ਆਪ ਬਣਿਆ ਸਾਚਾ ਲਾੜਾ। ਤੇਰੀਆਂ ਅੰਕ ਸਹੇਲੀਆਂ ਲਾਇਆ ਸੱਚ ਅਖਾੜਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਾਚਾ ਮੇਲ ਮਿਲਾਏ, ਜਿਮੀ ਅਸਮਾਨ ਖੁੱਲਾ ਪਾੜਾ। ਉਠ ਲਾਲ ਕਰ ਨਮਸਕਾਰ, ਉਠ ਲਾਲ ਕਰ ਨਮਸਕਾਰ, ਜਾਂਦੀ ਵਾਰ ਲੈ ਜਾ ਮਾਂ ਆਪਣੀ ਦਾ ਦੋ ਹੱਥ ਦਾ ਪਿਆਰ। ਜਾਂਦੀ ਵਾਰ ਆਪਣੀ ਮਾਂ ਦਾ ਦੋ ਹੱਥਾਂ ਦਾ ਪਿਆਰ। ਪਿੱਛਾ ਮੁੜ ਨਾ ਵੇਖਣ ਆਵੀਂ, ਪਿੱਛਾ ਮੁੜ ਨਾ ਵੇਖਣ ਆਵੀਂ, ਜਾਵੀਂ ਸੱਚ ਦਰਬਾਰ। ਸਾਚੀ ਸੰਗਤ ਆਪਣੇ ਸੰਗ ਰਲਾਵੀਂ, ਸਾਚੀ ਸੰਗਤ ਆਪਣੇ ਸੰਗ ਰਲਾਵੀਂ। ਤੇਰੇ ਮਗਰੇ ਆਵੇ ਵਾਰੋ ਵਾਰਾ, ਅੱਗੋਂ ਮਿਲੇ ਚਾਈ ਚਾਈ ਲੰਮੀਆਂ ਬਾਹੀਂ ਪਸਾਰਾ। ਇਸ ਤਰ੍ਹਾਂ ਕਰਕੇ ਮਿਲੀ ਜਾ ਕੇ ਸਭ ਨੂੰ ਲੰਮੀਆਂ ਬਾਹਾਂ ਕਰਕੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਿਰਪਾ ਦੇਵੇ, ਕਰ ਕਰੀ ਚਰਨ ਨਮਸਕਾਰਾਂ। ਉਠ ਲਾਲ ਕਰ ਸੱਚ ਪ੍ਰੀਤ, ਸਾਧੋ ਸੰਤੋ ਗਾਓ ਸੁਹਾਗੀ ਗੀਤ। ਕੀ ਹੁਕਮ ਹੋਇਆ? ਸਾਧੋ ਸੰਤੋ ਗਾਓ ਸੁਹਾਗੀ ਗੀਤ, ਸੰਗ ਮਨਜੀਤ ਚਲਿਆ ਅੱਜ ਜਗ ਨੂੰ ਜੀਤ।
ਗੁਰਮੁਖਾਂ ਸਦਾ ਰੱਖਣਾ ਚੀਤ। ਗੁਰਮੁਖਾਂ ਸਦਾ ਰੱਖਣਾ ਚੀਤ, ਯਾਦ ਰੱਖਣਾ, ਤੁਹਾਡੇ ਪਿੱਛੇ ਹੀ ਇਹ ਮਾਨ ਮਿਲਿਆ ਹੈ ਚਿੱਟੇ ਕੱਪੜਿਆਂ ਦਾ। ਗੁਰੂ ਗੋਬਿੰਦ ਇਹ ਚਲਾਈ ਰੀਤ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਾਚਾ ਸੁੱਤ ਭੇਟ ਚੜਾਏ। ਗੁਰਮੁਖਾਂ ਕਾਇਆ ਕਰੇ ਠੰਡੀ ਸੀਤ, ਸਾਚੇ ਦਰ ਚੜ ਗਈ ਭੇਟਾ, ਗੁਰਸਿੱਖ ਦਾ ਸਾਚਾ ਵੇਟਾ, ਦੁੱਖ ਦਰਦ ਨਾ ਆਵੇ ਕਿਸੇ ਪੇਟਾ। ਪ੍ਰਭ ਅਬਿਨਾਸ਼ੀ ਸੇਜ ਵਿਛਾਈ, ਉੱਪਰ ਲਾਲ ਸਾਚਾ ਲਪੇਟਾ। ਸੇਜ ਕਿੰਨੇ ਵਿਛਾਈ? ਪ੍ਰਭ ਅਬਿਨਾਸ਼ੀ। ਪ੍ਰਭ ਅਬਿਨਾਸ਼ੀ ਉੱਪਰ ਲਾਲ ਸਾਚਾ ਲਪੇਟਾ। ਸਾਧ ਸੰਗਤ ਮਿਲ ਮੰਗਲ ਗਾਈ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪੇ ਬਣਿਆ ਖੇਵਟ ਖੇਟਾ। ਕੋਈ ਹੋਰ ਆ ਕੇ ਨਹੀਂ ਬਣਿਆ, ਆਪੇ ਬਣਿਆ ਖੇਵਟ ਖੇਟਾ। ਮੰਗਲ ਗਾਓ ਸਾਚੀ ਨਾਰੀ, ਪੁਰਖ ਅਬਿਨਾਸ਼ੀ ਕੀਆ ਖੇਲ ਪਹਿਲੀ ਵਾਰੀ। ਪਹਿਲੀ ਵਾਰ ਇਹ ਖੇਲ ਕੀਤੀ ਹੈ ਪੁਰਖ ਅਬਿਨਾਸ਼ੀ ਨੇ, ਪਹਿਲੀ ਵਾਰ ਮਾਤ ਲੋਕ ਦੇ ਵਿੱਚ। ਪਿੱਛੇ ਖੇਡਾਂ ਜ਼ਰੂਰ ਹੁੰਦੀਆਂ ਆਈਆਂ, ਬਟ ਉਹਨਾਂ ਦਾ ਕੋਈ ਸਮਾਂ ਸੀ, ਬਟ ਇਹ ਪਹਿਲੀ ਵਾਰ ਖੇਡ ਚਾਰ ਯੁੱਗ ਇਹ ਚੱਲਣੀ ਹੈ। ਇਹ ਗਾਥਾ ਸਾਰੇ ਸੰਸਾਰ ਨੇ ਗਾਉਣ ਗਾਉਣੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਪ੍ਰਭ ਅਬਿਨਾਸ਼ੀ ਕੀਆ ਖੇਲ ਪਹਿਲੀ ਵਾਰੀ, ਵੇਖੋ ਕੀ ਵਰਤੇ ਸੰਸਾਰੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਾਚਾ ਵੰਜ ਕਰਾਏ, ਕੋਈ ਬਣੇ ਸੱਚ ਵਪਾਰੀ, ਸਾਚਾ ਵਪਾਰ ਆਪ ਕਰਾਈਆ। ਇੱਕ ਚੁਬਾਰਾ ਇੱਕ ਚੁਬਾਰਾ ਨਾ ਲਗਾਇਆ, ਰਾਜਾ ਇੰਦਰ ਬਾਹਰ ਕਢਾਇਆ, ਰਾਜਾ ਇੰਦਰ ਬਾਹਰ ਕਢਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਾਚਾ ਸਿੱਖ ਆਪਣੀ ਹੱਥੀਂ ਉੱਪਰ ਵਹਾਇਆ। ਉਸ ਦੀ ਪਦਵੀ ਨੂੰ ਪ੍ਰਮਾਤਮਾ ਨੇ ਹਟਾਇਆ ਔਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਕੀ ਕੀਤਾ? ਸਾਹਿਬਜ਼ਾਦਾ ਸ਼ਬਦ ਸ਼ਹੀਦ ਮਨਜੀਤ ਸਿੰਘ ਜੀ ਨੂੰ ਆਪਣੀ ਹੱਥੀਂ ਉਹ ਪਦਵੀ ਨੂੰ ਉਸਦਾ ਮਾਣ ਦਿੱਤਾ। ਸਾਚਾ ਸਿੱਖ ਆਪਣੀ ਹੱਥੀਂ ਉੱਪਰ ਤਖਤ ਵਹਾਇਆ, ਤਖਤ ਬੈਠ ਰਾਜ ਦੁਲਾਰਾ, ਭਗਤ ਜਣਾ ਸੰਗ ਕਰੇ ਪਿਆਰਾ। ਕਲਯੁਗ ਵੇਖੋ ਕੀ ਕਰਤੇ ਕੀ ਵਰਤੇ ਕਾਰਾ, ਧੰਨ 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 ਭਾਗ ਮੇਰੇ ਮੈਂ ਚਲਿਆ ਸੱਚ ਦੁਆਰਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪ ਵਹਾਇਆ ਸਾਚਾ ਘਰ ਵਾਰਾ। ਇਹ ਜੋ ਸੱਚ ਦਾ ਜੋ ਘਰ ਵਾਰ ਵਿਖਾਇਆ ਆਪ ਜੀ ਨੂੰ ਕਿਸ ਨੇ ਵਿਖਾਇਆ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ, ਜੋਤ ਸਰੂਪ ਹੋ ਕੇ, ਜੋਤ ਸਰੂਪ ਜੋ ਜੋਤੀਆਂ ਦਾ ਮਾਲਕ ਹੈ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪ ਵਹਾਇਆ ਸਾਚਾ ਘਰ ਵਾਰਾ, ਝੂਠੀ ਛੱਡੀ ਮਹਿਲ ਅਟਾਰੀ, ਮਾਰੀ ਇੱਕੋ ਸ਼ਬਦ ਉਡਾਰੀ, ਹੋਇਆ ਤਿੰਨਾਂ ਲੋਕਾਂ ਤੋਂ ਵਾਰੀ, ਜਿੱਥੇ ਵਸਿਆ ਆਪ ਨਿਰੰਕਾਰੀ, ਜਾਏ ਚਰਨ ਸ਼ਰਨ ਨਿਮਸ਼ਕਾਰੀ। ਪ੍ਰਭ ਅਵਿਨਾਸ਼ੀ ਤੇਰੇ ਚਰਨ ਤੋਂ ਬਲਿਹਾਰੀ, ਪ੍ਰਭ ਅਵਿਨਾਸ਼ੀ ਤੇਰੇ ਚਰਨ ਤੋਂ ਬਲਿਹਾਰੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਉਹ ਗੁਰਮੁਖਾ ਜਾਏ ਤਾਰੀ। ਪਹਿਲੀ ਵਾਰ ਪ੍ਰਮਾਤਮਾ ਨੇ ਖੇਡ ਕੀਤਾ ਪਿਆਰਿਓ ਮਾਤ ਲੋਕ ਦੇ ਵਿੱਚ, ਔਰ ਤੁਹਾਨੂੰ ਤਾਰਨ ਵਾਲਾ ਕੌਣ ਸੀ? ਫੇਰ ਲੈਣ ਨੂੰ ਸਰਵਣ ਕਰੀਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰਮੁਖਾਂ ਜਾਏ ਤਾਰੀ, ਆਪੇ ਤਾਰੇ ਤਾਰਨ ਹਾਰਾ, ਦਿਵਸ ਰੈਣ ਜੋ ਸਾਚੀ ਕਾਰਾ, ਗੁਰਸਿੱਖ ਸਾਚੇ ਖਿੱਚ ਲਿਆਏ ਚਰਨ ਦੁਆਰਾ। ਗੁਰਸਿੱਖ ਸਾਚੇ ਖਿੱਚ ਲਿਆਏ ਚਰਨ ਦੁਆਰਾ, ਤੇ ਮਤ ਸਮਝਾਵੇ ਸਭ ਨਾਰੀ ਨਾਰਾ। ਤੁਹਾਨੂੰ ਖਿੱਚ ਕੇ ਲਿਆਉਣ ਵਾਲਾ ਕੌਣ ਸੀ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਔਰ ਮਤ ਦਿੱਤੀ ਹੈ ਕਿਸ ਨੂੰ? ਕਿਸ ਨੂੰ ਕਿਸ ਨੂੰ ਮਤ ਦਿੱਤੀ ਹੈ? ਦੇਵੇ ਮਤ ਸਮਝਾਏ ਸਭ ਨਾਰੀ ਨਾਰਾ, ਨਾਰੀ ਨਾਰ ਕਰੋ ਵਿਚਾਰ। ਸਾਰੇ ਇਹ ਗੱਲ ਨੂੰ ਵਿਚਾਰ ਜ਼ਰੂਰ ਕਰਿਓ ਕਿ ਤੁਹਾਨੂੰ ਇੱਥੇ ਲਿਆਉਣ ਵਾਲਾ ਕੌਣ ਸੀ, ਉਹ ਉਹ ਇੱਕ ਹੈ ਕੌਣ ਸੀ, ਉਹ ਕਿਸ ਤਰ੍ਹਾਂ ਦਾ ਸੀ ਜਿਹਨੇ ਤੁਹਾਨੂੰ ਖਿੱਚ ਪਾ ਕੇ ਤੁਹਾਨੂੰ ਇੱਥੇ ਲਿਆਉਂਦਾ, ਚਿੱਟੇ ਵਸਤਰਿਆਂ ਨੂੰ ਮਾਣ ਦਿੱਤਾ। ਉਹ ਕੌਣ ਸੀ ਜਿਹੜਾ ਤਿੰਨ ਤਿੰਨ ਉਹ ਭੀਖ ਮੰਗਦਾ ਰਿਹਾ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਔਰ ਤੁਹਾਡੇ ਲੇਖ ਉਹ ਪ੍ਰਮਾਤਮਾ ਨੇ ਆਪ ਲਿਖੇ। ਨਾਰੀ ਕਰੋ ਵਿਚਾਰ, ਨੇਤਰ ਵਗੇ ਨਾ ਕਿਸੇ ਦੇ ਧਾਰ, ਦੋਵੇਂ ਜੋੜ ਕਰੇ ਚਰਨ ਨਮਸਕਾਰ। ਜਿਸ ਦਾ ਜਿਸ ਦਾ ਵਿਆਹ ਕੀਤਾ ਕਰਤਾਰ, ਵਿਆਹ ਕੀਆ ਕਰਤਾਰ। ਉੱਠ ਮਾਤਾ ਸੁਲਖਣੀ ਉਤੋਂ ਪਾਣੀ ਵਾਰ, ਮੇਰੀ ਭੈਣ ਨਾ ਰਹੇ ਸਖਣੀ, ਪ੍ਰਭ ਦੇਵੇ ਸਾਚੇ ਹਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪ ਲੈ ਜਾਏ ਸਾਚੇ ਦਰਬਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪ ਲੈ ਜਾਏ ਸੱਚ ਦਰਬਾਰ। ਮਨਜੀਤ ਸਿੰਘ ਮੰਨ ਗਿਆ ਮਨ, ਮਾਤ ਲੋਕ ਵਿੱਚ ਚੜਿਆ ਸਾਚਾ ਚੰਨ। ਝੂਠਿਆਂ ਝੂਠ ਝੂਠਿਆਂ ਝੂਠਿਆਂ ਨਿਕਲੇ ਜਨ, ਪ੍ਰਭ ਆਪੇ ਘੜੇ ਤੇ ਆਪੇ ਲੈ ਭੰਨ। ਇਹ ਉਹ ਹੈ ਇੱਕ ਪਰਮਾਤਮਾ ਜਿਹੜਾ ਆਪ ਘੜਦਾ ਤੇ ਉਹਨੂੰ ਖਤਮ ਵੀ ਕਰ ਦਿੰਦਾ, ਆਪ ਹੀ ਖਤਮ ਕਰ ਦਿੰਦਾ। ਸੱਜਣੋ, ਐਵੇਂ ਕਿਤੇ ਹੋਰ ਪਾਸੇ ਨਾ ਭੱਜੀ ਜਾਈਏ ਕਿਤੇ ਆਪਾਂ।
ਉਹ ਆਪੇ ਹੀ ਘੜਦਾ ਤੇ ਆਪੇ ਹੀ ਖਤਮ ਕਰਦਾ। ਉਹ ਜੁਗੋ ਜੁਗੋਂ ਹੀ ਇਹ ਇਹ ਉਹਦੀ ਆਦਤ ਆ ਕਰਨ ਦੀ, ਘੜਦਾ ਤੇ ਭੰਨਦਾ। ਪਹਿਲੀ ਵਾਰ ਉਸਨੇ ਆ ਕੇ ਜੋਤ ਸਰੂਪ ਹੋ ਕੇ ਮਾਤ ਲੋਕ ਦੇ ਵਿੱਚ ਉਸਨੇ ਖੇਡ ਕੀਤੀ ਜੋਤੀਆਂ ਦੇ ਮਾਲਕ ਨੇ, ਔਰ ਜੋਤ ਸਰੂਪ ਹੋ ਗਏ, ਕਿਉਂਕਿ ਉਹ ਭਗਵਾਨ ਜੋ ਇੱਕ ਸਦੀਵੀ ਹੈ, ਨਾ ਉਹ ਜੰਮਦਾ ਤੇ ਨਾ ਕਦੇ ਮਰਦਾ। ਸਤਿਗੁਰ ਸ਼ਬਦ ਵੀ ਕਦੇ ਜੰਮਦਾ ਮਰਦਾ ਨਹੀਂ। ਇਹ ਵਾਅਦਾ ਹੋਇਆ ਸੀ ਮਾਛੀਵਾੜਾ ਦੀ ਧਰਤੀ ਤੇ ਗੋਬਿੰਦ ਪਿਤਾ ਦਾ ਤੇ ਅਕਾਲ ਪੁਰਖ ਦੇ ਨਾਲ। ਇਹ ਗੋਬਿੰਦ ਪਾਤਸ਼ਾਹ ਜੀ ਨੇ ਹੀ ਅਕਾਲ ਪੁਰਖ ਨੂੰ ਕਿਹਾ ਕਿ ਤੂੰ ਹੁਣ ਦੇਹ ਧਰ ਕੇ ਆ, ਤੈਨੂੰ ਪਤਾ ਲੱਗੇ ਤੇਰਾ ਸੰਸਾਰ ਬਣਾਇਆ ਕਿੱਦਾਂ ਦਾ ਹੈ। ਅਕਾਲ ਪੁਰਖ ਕਹਿੰਦੇ ਮੈਂ ਨਹੀਂ ਆ ਸਕਦਾ, ਤੇ ਉਹ ਅਕਾਲ ਪੁਰਖ ਨੂੰ ਮਨਾ ਲਿਆ। ਕਿਸਨੇ? ਗੋਬਿੰਦ ਨੇ। ਉਹ ਸਤ ਦੁਲਾਰੇ ਨੇ ਮਨਾਇਆ, ਤੂੰ ਆ ਧਰਤੀ ਤੇ। ਫੇਰ ਜਾ ਕੇ ਸਾਂਝ ਪਾਈ ਕਿਸਨੇ? ਅਕਾਲ ਪੁਰਖ ਨੇ ਗੋਬਿੰਦ ਨਾਲ। ਗੋਬਿੰਦ, ਨਾ ਤੂੰ ਜੰਮੇ ਮਰੇ ਤੇ ਨਾ ਮੈਂ ਜੰਮੇ ਮਰਾਂ, ਅਸੀਂ ਆਪਣੇ ਵਾਸਤੇ ਇੱਕ ਇਸ ਤਰ੍ਹਾਂ ਦਾ ਸਰੀਰ ਬਣਾਵਾਂਗੇ ਜਿਸ ਨੂੰ ਸੰਭਲ ਕਹਿ ਗਏ ਸੰਸਾਰ, ਜਿਸ ਦੀਆਂ ਪੇਸ਼ਨਗੋਈਆਂ ਹੋਈਆਂ ਕਿ ਜਿਸ ਨੂੰ ਸੰਭਲ ਕਹਿ ਗਿਆ। ਅਸੀਂ ਆਪਣੇ ਵਾਸਤੇ ਉਹ ਸਰੀਰ ਬਣਾਵਾਂਗੇ, ਉਹ ਸਰੀਰ ਦੇ ਵਿੱਚ ਅਸੀਂ ਪ੍ਰਗਟ ਹੋਵਾਂਗੇ। ਉਹ ਸਤ ਸਰੂਪ ਹੈ। ਸਤਿਗੁਰ ਸ਼ਬਦ ਇੱਕ, ਅਕਾਲ ਪੁਰਖ ਇੱਕ, ਨਾ ਉਹ ਜੰਮੇ ਤੇ ਨਾ ਉਹ ਮਰੇ। ਅੱਗੇ ਦੋ ਤਿੰਨ ਲਾਈਨਾਂ ਹੋ ਰਿਹਾ। ਮਾਤ ਲੋਕ ਵਿੱਚ ਚੜਿਆ ਸਾਚਾ ਚੰਨ, ਝੂਠਿਆਂ ਝੂਠਿਆਂ ਨਿਕਲੇ ਜਨ। ਪ੍ਰਭ ਆਪੇ ਘੜੇ ਤਾਂ ਆਪੇ ਲੈ ਭੰਨ, ਨਾ ਕੋਈ ਅੱਗੇ ਅੜੇ, ਪ੍ਰਭ ਲੈਂਦਾ ਰਹੇ ਡੰਨ। ਪ੍ਰਭ ਲੈਂਦਾ ਰਹੇ ਡੰਨ। ਗੁਰਸਿੱਖ ਤੇਰੇ ਦਰ ਦਵਾਰੇ ਅੱਗੇ ਖੜੇ, ਬੇੜਾ ਲੈ ਬੰਨ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਰਸਨਾ ਕਹਿਣ ਧੰਨ ਧੰਨ ਧੰਨ, ਰਸਨਾ ਕਹਿਣ ਧੰਨ ਧੰਨ ਧੰਨ। ਸੋਇਆ ਪੁੱਤ ਸਿੰਘ ਮਨਜੀਤ, ਨਾ ਰੋਏ ਮਾਂ ਕੌਰ ਰਣਜੀਤ। ਲਾਲ ਸੂਏ ਕੱਪੜੇ ਪਵਾਤੇ ਸੀ ਉਸ ਦਿਨ ਤੁਹਾਡੇ ਖਾਤਰ। ਇਹ ਭਗਤ ਫੁਲਵਾੜੀ ਨੂੰ ਠਾਲਣ ਵਾਸਤੇ, ਮੇਰੀ ਗੱਲ ਕਰਨ ਵਾਸਤੇ ਪ੍ਰਮਾਤਮਾ ਨੇ ਕਿਹਾ ਕਿ ਤੁਹਾਨੂੰ ਮੈਂ ਚਿੱਟੇ ਵਸਤਰਾਂ ਦਾ ਮਾਣ ਦਿੱਤਾ ਹੈ। ਸੋ ਪਿਆਰਿਓ, ਇਹ ਚਿੱਟੇ ਵਸਤਰ ਦੀ ਵੀ ਮੰਗ ਸੀ। ਚਿੱਟੇ ਵਸਤਰ ਨੇ ਕਿਹਾ, ਅਕਾਲ ਪੁਰਖ, ਤੂੰ ਵਡਿਆਈ ਤੇ ਦੇ ਦਿੱਤੀ ਹੈ, ਚਿੱਟੇ ਵਸਤਰ ਤਾਂ ਸੰਸਾਰ ਪਾਈ ਫਿਰਦਾ, ਕਿਵੇਂ ਪਤਾ ਲੱਗੂ ਕਿ ਤੇਰਾ ਭਗਤ ਪਾ ਰਿਹਾ ਕਿ ਕੌਣ ਪਾ ਰਿਹਾ? ਤੇ ਪਰਮੇਸ਼ਰ ਨੇ ਕਿਹਾ ਕਿ ਜਦੋਂ ਪੰਜ ਜਗਾਰੇ ਲਾਉਣਗੇ ਤੇ ਉਹ ਮੇਰਾ ਭਗਤ ਹੋਊਗਾ। ਐਵੇਂ ਨਾ ਕਿਤੇ ਚਿੱਟੇ ਕੱਪੜੇ ਪਾ ਲਈਏ ਤੇ ਸੰਸਾਰ ਚਿੱਟੇ ਕੱਪੜੇ ਪਾਈ ਫਿਰਦਾ। ਚਿੱਟੇ ਕੱਪੜੇ ਤੋਂ ਵੀ ਪਤਾ ਲੱਗੇ ਕਿ ਮੈਨੂੰ ਹੱਥ ਕਿਹਨੇ ਲਾਇਆ। ਇਹ ਅੱਗੇ ਤੋਂ ਆਪਾਂ ਯਾਦ ਰੱਖਣਾ ਹੈ। ਸੋਇਆ ਪੁੱਤ ਸਿੰਘ ਮਨਜੀਤ, ਨਾ ਰੋਏ ਮਾਂ ਕੌਰ ਰਣਜੀਤ, ਪ੍ਰਭ ਬਖਸ਼ੇ ਚਰਨੀ ਸਾਚੀ ਪ੍ਰੀਤ।
ਪ੍ਰਭ ਬਖਸ਼ੇ ਚਰਨ ਸਾਚੀ ਪ੍ਰੀਤ, ਸਾਚਾ ਲਾਲ ਗਿਆ ਜੱਗ ਨੂੰ ਜੀਤ। ਉਹ ਸਾਚਾ ਲਾਲ ਜੱਗ ਨੂੰ ਜਿੱਤ ਕੇ ਚਲਾ ਗਿਆ। ਕਿੱਥੇ? ਉਹਨੂੰ ਪਦਵੀ ਦੇ ਦਿੱਤੀ ਪਰਮਾਤਮਾ ਨੇ, ਆਪਣੀ ਹੱਥੀਂ ਵਿਖਾਇਆ, ਇੰਦਲੋਕ ਦਾ ਉਹਨੂੰ ਮਾਣ ਦਿੱਤਾ, ਆਪਣੀ ਹੱਥੀਂ ਉਹ ਉਹਨੂੰ ਖਾਲੀ ਕੀਤਾ। ਕਿਉਂਕਿ ਪਹਿਲਾਂ ਦੱਸਤਾ ਸੀ ਵਿਸ਼ਨੂੰ ਬ੍ਰਹਮਾ ਮਹੇਸ਼ ਨੂੰ, ਉਸ ਵੇਲੇ ਵੀ ਦੱਸਦਾ ਸੀ, ਤੇ ਅਵਤਾਰਾਂ ਨੂੰ ਵੀ ਦੱਸਦਾ ਸੀ, ਜਦੋਂ ਮੈਂ ਆਇਆ ਇਹ ਮੈਂ ਤਬਦੀਲੀਆਂ ਕਰਾਂਗਾ ਮਾਤ ਲੋਕ ਦੇ ਵਿੱਚ। ਸਾਚਾ ਲਾਲ ਗਿਆ ਜਗ ਨੂੰ ਜੀਤ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੀਤਲ ਸੀਤ ਸੀਤਲ ਧਾਰ ਹਰ ਕਰਤਾਰ, ਗੁਰਸਿੱਖਾਂ ਆਤਮ ਜਾਏ ਤਾਰ, ਗੁਰਸਿੱਖਾਂ ਆਤਮ ਜਾਏ ਤਾਰ, ਸਾਚੇ ਸੁਤ ਕੀਤਾ ਪਿਆਰ, ਸਾਚੇ ਸੁਤ ਕੀਤਾ ਪਿਆਰ, ਲਿਆ ਚੁੱਕ ਸੱਚੇ ਦਰਬਾਰ, ਖਾਣਾ ਪੀਣਾ ਪਹਿਨਣਾ ਗਿਆ ਮੁੱਕ। ਕਿਉਂਕਿ ਉਹ ਪ੍ਰਮਾਤਮਾ ਨੇ ਗੋਦੀ ਚੁੱਕ ਲਿਆ, ਵਾਅਦਾ ਸੀ ਚੁੱਕ ਲਿਆ। ਖਾਣਾ ਪੀਣਾ ਗਿਆ ਮੁੱਕ, ਮਿਲੇ ਜੋਤ ਸੱਚ ਪਤਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੀ ਹੱਥੀਂ ਵਰਤਾਏ ਸੱਚ ਵਰਤਾਰ। ਇਹ ਸਾਰੀ ਵਰਤਾਰ ਨੂੰ ਵਰਤਾਉਣ ਵਾਲਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੀ ਹੱਥੀਂ ਵਰਤਾਏ ਸੱਚ ਵਰਤਾਰ। ਸੋਲਾਂ ਮੱਘਰ ਕਦੋਂ ਵਰਤਾ ਰਿਹਾ ਸੀ ਇਹ ਪਰਮੇਸ਼ਰ ਵਰਤਾਰ? ਸੋਲਾਂ ਮੱਘਰ ਸੋਲਾਂ ਕਲਾ ਸੰਪੂਰਾ, ਲਿਖਾਏ ਬਚਨ ਨਾ ਕਰੇ ਫੇਰ ਹਦੂਰਾ। ਸਤਯੁਗ ਆਉਂਦੇ ਜਾਂਦੇ ਲੱਛਣ, ਕਲਯੁਗ ਵਹਿੰਦੇ ਜਾਂਦੇ ਪੂਰਾ। ਸੋ ਹਰ ਸੰਗਤ ਜੀ, ਲਿਖਤ ਅੱਗੇ ਮੇਰੇ ਕੋਲ ਹੋਰ ਹੈ ਨਹੀਂ, ਮੈਂ ਇੱਥੋਂ ਹੀ ਵੀ ਸਾਰੀ ਸੰਗਤ ਤੋਂ ਮਾਫੀ ਮੰਗ ਲਾਂਗਾ। ਮੈਂ ਇੰਨਾ ਹੀ ਸਕਰੀਨਸ਼ਾਟ ਲੈ ਕੇ ਆਇਆ ਸੀ, ਸੋ ਮੈਂ ਮਾਫੀ ਚਾਹਾਂਗਾ ਆਪ ਜੀ ਸਭ ਤੋਂ। ਲਿਖਤ ਅੱਗੇ ਹੋਰ ਵੀ ਸੀ, ਇਹ ਆਪ ਤੋਂ ਮੈਂ ਮਾਫੀ ਚਾਹਾਂਗਾ ਕਿ ਪਰਮੇਸ਼ਰ ਨੇ ਇਹ ਵਿਹਾਰ ਨੂੰ ਭੁੱਲਣਾ ਨਹੀਂ ਹੈਗਾ ਹਰ ਸੰਗਤ ਜੀਓ। ਇਹ ਪਹਿਲਾਂ ਵੀ ਵਚਨ ਹੋਈ ਸੀ, ਕੱਲ੍ਹ ਵੀ ਦਰਬਾਰ ਤੋਂ ਵਚਨ ਹੋਈ ਸੀ, ਵੀਰ ਨੇ ਕੀਤੇ ਸੀ, ਵੀਰ ਵੀ ਹੁਣ ਆਏ ਹੋਏ ਨੇ, ਕਿ ਚਿੱਟੇ ਕੱਪੜਿਆਂ ਨੂੰ, ਵਸਤਰਾਂ ਨੂੰ ਜਦ ਆਪਣੇ ਹੱਥ ਲਾਉਣਾ ਹੈ ਤਾਂ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਗਾਥ ਨੂੰ ਜ਼ਰੂਰ ਗਾਉਣਾ ਹੈ। ਇਹ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗਾਥ ਕਿਉਂ ਗਾਣੀ ਜ਼ਰੂਰੀ ਹੈ? ਕਿਉਂਕਿ ਸੋਹੰਗ ਦਾ ਜਾਪ ਤੇ ਅਵਤਾਰ, ਤਿੰਨ ਪੈਗੰਬਰ, ਦਸ ਗੁਰੂ ਵੀ ਸੋਹੰਗ ਦਾ ਜਾਪ ਕਰਕੇ ਗਏ ਸੀ। ਇਹ ਕੰਪਲੀਟ ਜੈਕਾਰਾ ਸਿਰਫ ਪਹਿਲੀ ਵਾਰ ਮਾਤ ਲੋਕ ਦੇ ਵਿੱਚ ਆਪ ਜੀ ਨੂੰ ਦਿੱਤਾ। ਉਹ ਭਗਵਾਨ ਦੇ ਪੂਰੇ ਗੁਣ ਨੇ, ਸੋ ਪ੍ਰਮਾਤਮਾ ਹੰਗ ਆਤਮਾ। ਪਹਿਲਾਂ ਪਿੱਛੇ ਜਿੰਨੇ ਵੀ ਨਾਮ ਧਰਤੀ ਤੇ ਆਏ, ਵਾਹਿਗੁਰੂ, ਸਤਨਾਮ, ਅੱਲਾ, ਰਾਧਾ, ਕ੍ਰਿਸ਼ਨਾ, ਉਹ ਭਗਵਾਨ ਦੀਆਂ ਉਸਤਤਾਂ ਸੀ ਸਾਰੀਆਂ। ਜਿਵੇਂ ਗੋਬਿੰਦ ਪਾਤਸ਼ਾਹ ਨੇ ਕਿਹਾ ਵਾਹਿਗੁਰੂ, ਤੇ ਉਹਦੀ ਵਡਿਆਈ ਕਰਕੇ ਗਏ ਸੀ ਸਾਰੇ। ਤਾਂ ਨਾਮ ਤਾਂ ਹੁਣ ਦਿੱਤਾ ਪਰਮਾਤਮਾ ਨੇ ਪਹਿਲੀ ਵਾਰ। ਗਾਓ ਇਹ ਪੰਜ ਵਾਰ ਸਵੇਰੇ, ਪੰਜ ਵਾਰ ਸ਼ਾਮ, ਤੁਹਾਨੂੰ ਪਰਮਾਤਮਾ ਆਪਣੀ ਹੱਥੀਂ ਸੱਚਖੰਡ ਲੈ ਕੇ ਜਾਵੇਗਾ, ਆਪਣੀ ਹੱਥੀਂ ਸੱਚਖੰਡ ਲੈ ਕੇ ਜਾਵੇਗਾ। ਕਿਉਂਕਿ ਇਹਦਾ ਵਾਅਦਾ ਹੋ ਗਿਆ ਕਿ ਲੱਖ ਚੁਰਾਸੀ ਦੇ ਵਿੱਚੋਂ ਮੈਨੂੰ ਕਿਸੇ ਨੇ ਨਹੀਂ ਲੱਭਿਆ, ਤਾਂ ਸੱਜਣੋ ਮੈਂ ਤੁਹਾਨੂੰ ਆ ਕੇ ਲੱਭਿਆ ਜੀ।
ਤੇ ਜੇ ਕੋਈ ਬਾਹਰ ਤੋਂ ਵੀਰ ਭੈਣ ਆ ਕੇ ਉਹਨੂੰ ਨਮਸਕਾਰ ਕਰਦੀ ਹੈ, ਤੇ ਉਹ ਵੀ ਫਿਰ ਬਹੁਤ ਖੁਸ਼ ਹੁੰਦਾ। ਕੌਣ? ਉਹ ਪ੍ਰਮਾਤਮਾ। ਕਿ ਉਹ ਕਹਿੰਦਾ ਕਿ ਉਹ ਭੁੱਲਿਆ ਮੇਰੇ ਅੱਜ ਚਰਨਾਂ ਦੇ ਵਿੱਚ ਆ ਗਿਆ, ਮੈਂ ਇਹਨੂੰ ਵੀ ਮਾਣ ਦੇਵਾਂਗਾ। ਇਹ ਜੈਕਾਰੇ ਪੰਜ ਜ਼ਰੂਰ ਲਾਉਣੇ ਆ ਸਵੇਰੇ ਤੇ ਸ਼ਾਮ ਬਾਹਰ ਤੋਂ ਆਏ ਮੇਰੇ ਵੀਰ ਤੋਂ ਭਰਾਵੋ। ਕਿਉਂ ਲਾਉਣੇ ਆ? ਕਿਉਂਕਿ ਪਹਿਲਾਂ ਪਿੱਛੇ ਜਿੰਨੇ ਨਾਮ ਆਉਂਦੇ ਰਹੇ, ਕਿਸੇ ਨੇ ਸਾਰ ਨਹੀਂ ਪਾਈ। ਜੇ ਸੀਤਾ ਰਾਮ ਆਇਆ ਤਾਂ ਸਾਡੇ ਵਰਗੇ ਨੇ ਕਹਿਤਾ ਜੀ ਕੋਈ ਨਹੀਂ, ਮੈਂ ਤਾਂ ਹੋਰ ਹੀ ਜੋ ਕਰਦਾ। ਫਿਰ ਅੱਗੇ ਰਾਧਾ ਕ੍ਰਿਸ਼ਨ ਆਇਆ, ਉਸ ਵੇਲੇ ਸਾਰ ਨਾ ਕਿਸੇ ਨੇ ਪਾਈ। ਫਿਰ ਅੱਲਾਹੂ ਅੰਨਾਹੂ ਦਾ ਜਾਪ ਆਇਆ, ਕਿਸੇ ਨੇ ਸਾਰ ਨਹੀਂ ਪਾਈ। ਸਤਨਾਮ ਆਇਆ, ਕਿਸੇ ਨੇ ਨਾਨਕ ਪਾਤਸ਼ਾਹ ਦੀ ਸਾਰ ਨਾ ਪਾਈ। ਦਸਵੇਂ ਪਿਤਾ ਆਏ, ਕਿਸੇ ਨੇ ਸਾਰ ਨਾ ਪਾਈ। ਅੱਜ ਸਾਰੇ ਕੁਰਲਾਉਂਦੇ ਆ ਆਪਣੇ ਬਾਪ ਨੂੰ, ਬਟ ਜੋ ਬਾਪ ਨੇ ਅਸੂਲ ਦਿੱਤੇ ਸੀ ਉਸ ਤੇ ਕੋਈ ਚੱਲਦਾ ਨਹੀਂ। ਸੋ ਇੱਥੇ ਵੀ ਉਹੀ ਬਣਤ ਆ, ਉਹਦੇ ਅਸੂਲ ਬੜੇ ਇੰਪੋਰਟੈਂਟ ਆ। ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ ਹੈ, ਕਿਸੇ ਦੂਸਰੇ ਨੂੰ ਪੰਜ ਤੱਤ ਦਾ ਇਸ਼ਟ ਨਾ ਕਿਤੇ ਮੰਨ ਬੈਠੇ। ਸੋ ਮੈਂ ਮਾਫੀ ਚਾਹਾਂਗਾ, ਪੰਜ ਜੈਕਾਰਿਆਂ ਦਾ ਮੇਰੇ ਭੈਣਾਂ ਤੋਂ ਭਰਾਵੋ ਜ਼ਰੂਰ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।